ਆ ਕੇ ਖੜਦੇ ਨੇ, ਉਹ ਚਾਹੇ ਦੁੰਨੇਵਾਲ ਦੇ ਵਿੱਚ ਨੈਸ਼ਨਲ ਹਾਈਵੇ ਦਾ ਰੌਲਾ ਹੋਵੇ, ਕੰਪਨੀਆਂ ਧੱਕੇ ਦੇ ਨਾਲ ਜ਼ਮੀਨ ਅਕਵਾਇਰ ਕਰਦੀਆਂ ਹੋਣ, ਉੱਥੇ ਜਾ ਕੇ ਖੜਦੇ ਹੋ, ਚਾਹੇ ਲੇਲੇਵਾਲ ਦੇ ਵਿੱਚ ਜੋ ਦਮਦਮਾ ਸਾਹਿਬ ਦੇ ਨੇੜੇ ਪੈ ਜਾਂਦਾ ਪਿੰਡ, ਪਾਈਪਲਾਈਨ ਦੇ ਮਸਲੇ ਨੂੰ ਲੈ ਕੇ ਚੌਵੀ ਲੱਖ ਰੁਪਈਆ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਮੰਨਿਆ ਹੋਇਆ, ਸਰਕਾਰ ਮੰਨ ਕੇ ਕੁਝ ਪਿੰਡਾਂ ਨੂੰ ਪੈਸੇ ਪਾ ਚੁੱਕੀ ਹੈ ਤੇ ਲੇਲੇਵਾਲ ਦੇ ਕਿਸਾਨ ਭਰਾਵਾਂ ਨੂੰ ਉਹ ਖਾਤਿਆਂ ਦੇ ਵਿੱਚ ਪੇਮੈਂਟ ਨਹੀਂ ਪਾ ਰਹੀ। ਧੱਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਬਜ਼ਾ ਹੈ, ਧੱਕੇ ਦੇ ਨਾਲ ਪਾਈਪਲਾਈਨ ਜਿਹੜੀ ਪਾਈ ਜਾ ਰਹੀ ਹੈ, ਉਸ ਜਗ੍ਹਾ ਦੇ ਉੱਪਰ ਵੀ ਬੀਕੇਯੂ ਏਕਤਾ ਉਗਰਾਹਾਂ ਦੇ ਜਿਹੜੇ ਸਿਪਾਹੀ ਹੋ ਤੁਸੀਂ, ਉਹ ਡਟ ਕੇ ਖੜਦੇ ਹੋ। ਚਾਹੇ ਪਟਿਆਲੇ ਦੇ ਸ਼ਹਿਰ ਦੇ ਵਿੱਚ ਕਿਸੇ ਕਿਸਾਨ ਵੀਰ ਦੀ ਕੁਰਕੀ ਆ ਰਹੀ ਹੋਵੇ, ਉਹ ਕੁਰਕੀ ਬਚਾਉਣ ਦੀ ਖਾਤਰ ਕੋਈ ਰਿਸ਼ਤੇਦਾਰ, ਯਾਰ, ਦੋਸਤ, ਮਿੱਤਰ ਜਿੱਥੇ ਕੋਈ ਨਹੀਂ ਖੜਦਾ, ਉੱਥੇ ਜਾ ਕੇ ਤੁਸੀਂ ਖੜਦੇ ਹੋ। ਆਹ ਪਿਛਲੇ ਪਾਸੇ ਭਰਾਵੋ ਗੱਡੀ ਖੜੀ ਹੈ ਆਪਣੀ ਕਾਲੇ ਰੰਗ ਦੀ। ਜਦੋਂ ਆਪਾਂ ਲੇਲੇਵਾਲ ਦੇ ਵਿੱਚ ਗਏ ਹਾਂ, ਜਦੋਂ ਪ੍ਰਸ਼ਾਸਨ ਧੱਕੇ ਦੇ ਨਾਲ ਕਬਜ਼ਾ ਕਰਨਾ ਚਾਹੁੰਦਾ ਸੀ, ਉਦੋਂ ਫੋਨਾਂ ਨੂੰ ਬੰਦ ਕਰਕੇ ਹੱਥੋਂ ਹੱਥੀ ਸੁਨੇਹੇ ਲਾ ਕੇ ਜਦੋਂ ਰਾਤ ਨੂੰ ਚੱਲੇ ਆ, ਉਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਭਿੜਦੇ ਹੋਏ ਰਸਤੇ ਦੇ ਵਿੱਚ, ਕਿਉਂਕਿ ਲੋਕ ਲਹਿਰ ਉੱਠੀ ਹੋਈ ਹੈ, ਲੋਕ ਘਰਾਂ ਦੇ ਵਿੱਚੋਂ ਨਿਕਲੇ ਹੋਏ ਨੇ, ਜਦੋਂ ਪੁਲਿਸ ਤੋਂ ਰੋਕਿਆ ਨਾ ਰੁਕੇ ਤਾਂ ਇੱਟਾਂ ਮਾਰੀਆਂ ਗਈਆਂ, ਡਾਂਗਾਂ ਮਾਰੀਆਂ ਗਈਆਂ, ਜਿਹਦੇ ਨਾਲ ਗੱਡੀ ਦੇ ਸ਼ੀਸ਼ੇ ਵੀ ਭੰਨੇ ਨੇ ਤੇ ਬਹੁਤ ਸਾਰੇ ਸਾਡੇ ਕਿਸਾਨ ਭਰਾਵਾਂ ਦੇ ਸੱਟਾਂ ਵੀ ਲੱਗੀਆਂ ਨੇ। ਜੇ ਆਪਾਂ ਕਹਿ ਲਈਏ ਵੀ ਕੋਈ ਇਹਨਾਂ ਦਾ ਆਪਦਾ ਮਸਲਾ ਨਹੀਂ ਸੀ, ਕੋਈ ਨਿੱਜੀ ਹਿੱਤ ਨਹੀਂ ਸੀ, ਜਦੋਂ ਇਹ ਦਮਦਮਾ ਸਾਹਿਬ ਜਾ ਕੇ ਉੱਥੇ ਪੁਲਿਸ ਦੇ ਨਾਲ ਟੱਕਰਾਂ ਲੈ ਸਕਦੇ ਨੇ, ਬਠਿੰਡੇ ਦੇ ਵਿੱਚ ਜਾ ਕੇ ਟੱਕਰਾਂ ਲੈ ਸਕਦੇ ਨੇ। ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਭਰਾਵਾ, ਤੂੰ ਸਾਡੇ ਸ਼ਹਿਰ ਦੇ ਵਿੱਚ ਬੈਠੇ ਆ, ਬਾਜ਼ਾਰ ਦੇ ਵਿੱਚ ਬੈਠੇ ਆ, ਜਿਹੜੇ ਸਾਹੂਕਾਰ ਸੇਠ ਹੁੰਦੇ ਨੇ, ਜੇ ਕਿਤੇ ਜਾਣੇ ਨਾ ਅਣਜਾਣੇ ਵਿੱਚ ਗਲਤੀ ਕਰ ਲੈਂਦੇ ਨੇ, ਕਿਉਂਕਿ ਬਹੁਤ ਸਾਰੇ ਮਸਲੇ ਅਸੀਂ ਇੱਥੋਂ ਦੇ ਪਹਿਲਾਂ ਆੜ੍ਹਤੀਆਂ ਦੇ ਨਿਬੇੜੇ ਨੇ, ਜਿਹੜੇ ਚੇਤਾਵਨੀ ਦੇ ਨਾਲ ਗੱਲਬਾਤ ਦੇ ਵਿੱਚ ਆ ਕੇ ਉਹ ਮਸਲੇ ਨਿਬੜੇ ਨੇ। ਘੱਟੋ ਘੱਟ ਪੰਜ ਸੱਤ ਮਸਲੇ ਜਿਹੜੇ ਮੇਰੇ ਧਿਆਨ ਦੇ ਵਿੱਚ ਨੇ, ਪਰ ਕ੍ਰਿਸ਼ਨ ਕੁਮਾਰ ਹਜੇ ਕੋਈ ਨਾ ਕੋਈ ਭੁਲੇਖਾ ਮਨ ਦੇ ਵਿੱਚ ਪਾਲੀ ਬੈਠਿਆ। ਜਾਂ ਫਿਰ ਭਰਾਵੋ ਆਪਾਂ ਇਹ ਕਹਿ ਸਕਦੇ ਹਾਂ ਵੀ ਕ੍ਰਿਸ਼ਨ ਕੁਮਾਰ ਸੇਠ ਨਹੀਂ ਹੈਗਾ। ਜਿਹੜੇ ਸੇਠ ਹੁੰਦੇ ਨੇ ਉਹ ਇੰਨਾ ਨਹੀਂ, ਇੰਨਾ ਕੁਝ ਕਰਾਉਣ ਦੀ ਖੇਚਲ ਨਹੀਂ ਕਰਦੇ ਹੁੰਦੇ, ਪਹਿਲਾਂ ਹੀ ਨਿਬੜ ਜਾਂਦੇ ਨੇ ਜਿਹੜੇ ਸਿਆਣੇ ਤੇ ਸੂਝ-ਬੂਝ ਵਾਲੇ ਹੁੰਦੇ ਨੇ। ਪ੍ਰਧਾਨ ਜੀ ਦੱਸ ਕੇ ਗਏ ਨੇ ਵੀ ਘੱਗੇ ਦੇ ਵਿੱਚ ਵੀ ਇਹਨਾਂ ਨੇ ਕਲੋਨੀ ਕੱਟੀ ਹੋਈ ਹੈ। ਇਹ ਇੱਕ ਠੱਗੀ ਨਹੀਂ, ਆਹ ਧਰਨ ਨੇ ਲੱਖਾਂ ਠੱਗੀਆਂ ਇਹਨਾਂ ਦੀਆਂ ਹੋਰ ਜ਼ਾਹਰ ਕਰਨੀਆਂ ਨੇ ਜਿਹੜੀਆਂ ਲੋਕਾਂ ਦੇ ਸਾਹਮਣੇ ਨਹੀਂ। ਸਾਡੀ ਕੋਈ ਨਿੱਜੀ ਰੰਜਿਸ਼ ਨਹੀਂ ਕ੍ਰਿਸ਼ਨ ਕੁਮਾਰ ਦੇ ਨਾਲ, ਨਾ ਹੀ ਸਾਡਾ ਵੱਟ ਦਾ ਰੌਲਾ ਹੈ। ਅਸੀਂ ਤਾਂ ਹੁਣ ਵੀ ਕਹਿੰਦੇ ਆ ਭਰਾਵਾ, ਆ ਕੇ ਪਰਿਵਾਰ ਦੇ ਨਾਲ ਨਿਬੜ। ਪਚਾਨਵੇਂ ਸਾਲ ਦੀ ਉਮਰ ਆ ਬਜ਼ੁਰਗ ਦੀ, ਹੋਰ ਕੋਈ ਸਹਾਰਾ ਨਹੀਂ। ਦੋ ਬੇਟੀਆਂ ਨੇ ਜਿਹੜੀਆਂ ਇੱਥੋਂ ਕਈ ਸੈਂਕੜੇ ਕਿਲੋਮੀਟਰ ਦੂਰ ਜਿਹੜੀਆਂ ਵਿਆਹੀਆਂ ਹੋਈਆਂ ਨੇ। ਫਿਰੋਜ਼ਪੁਰ ਜ਼ਿਲ੍ਹਾ ਕਿੱਥੇ ਹੈ? ਇੱਕ ਬੇਟੀ ਉੱਥੇ ਹੈ, ਇੱਕ ਉਹ ਵੀ ਇੱਥੋਂ ਕਈ ਦੋ ਡੇਢ ਸੌ ਕਿਲੋਮੀਟਰ ਦੀ ਦੂਰੀ ਦੇ ਉੱਪਰ ਹੈ। ਕ੍ਰਿਸ਼ਨ ਕੁਮਾਰ ਨੂੰ ਕਹਿੰਦੇ ਆ ਵੀ ਤੇਰੀ ਭਲਾਈ ਇਸ ਗੱਲ ਦੇ ਵਿੱਚ ਹੈ ਕਿ ਤੂੰ ਆ ਕੇ ਉਹ ਪਚਾਨਵੇਂ ਸਾਲ ਦੇ ਬਜ਼ੁਰਗ ਨਾਲ, ਜਿਹਨੂੰ ਸੁਣਦਾ ਵੀ ਹੈ ਨਹੀਂ, ਉਹਨਾਂ ਦੇ ਨਾਲ ਨਿਬੜ, ਤੇਰੀ ਇਸ ਗੱਲ ਦੇ ਵਿੱਚ ਭਲਾਈ ਹੈ। ਨਹੀਂ ਬਹੁਤ ਸਾਰੇ ਮਸਲੇ ਜਿਹੜੇ ਬਹੁਤ ਉਲਝੇ ਹੋਏ ਨੇ, ਉਹ ਮਸਲਿਆਂ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਖੜਦੀ ਹੈ ਤੇ ਉਹਨਾਂ ਨੂੰ ਸਿਰੇ ਲਾਉਂਦੀ ਹੈ। ਕ੍ਰਿਸ਼ਨ ਕੁਮਾਰ ਨੂੰ ਦੁਬਾਰੋਂ ਫੇਰ ਅਪੀਲ ਕਰਦਾ ਵੀ ਭਰਾਵਾ, ਤੇਰੀ ਇਸ ਗੱਲ ਦੇ ਵਿੱਚ ਭਲਾਈ ਹੈ। ਸਾਡਾ ਕੋਈ ਸ਼ੌਂਕ ਨਹੀਂ ਠੰਡ ਦੇ ਵਿੱਚ ਆ ਕੇ ਅਸੀਂ ਤੱਪੜਾਂ ਦੇ ਉੱਪਰ ਆ ਕੇ ਤੇਰੇ ਬਾਰ ਦੇ ਉੱਪਰ ਵਿੱਚ ਬੈਠੇ ਆ। ਇਹ ਪਰਿਵਾਰ ਦੇ ਨਾਲ ਨਿਬੜ। ਅੱਜ ਤਾਂ ਸਿਰਫ ਤੇਰੇ ਦੁਕਾਨਾਂ ਨੂੰ ਜਿੰਦੇ ਲਾਏ ਨੇ, ਜੇਕਰ ਤੂੰ ਨਿਬੜਨ ਦੇ ਵਿੱਚ ਨਾ ਆਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਏ ਲਾ ਕੇ ਕੋਈ ਹੋਰ ਐਕਸ਼ਨ ਲਵਾਂਗੇ, ਜਿਹਦੇ ਵਿੱਚ ਤੈਨੂੰ ਮਜਬੂਰ ਹੋਣਾ ਪਵੇ ਇਸ ਪਰਿਵਾਰ ਦੇ ਨਾਲ ਨਿਬੜਨ ਵਾਸਤੇ। ਨਾਲੇ ਇਹ ਬਜ਼ੁਰਗ, ਇਹਦੀ ਉਮਰ ਪਚਾਨਵੇਂ ਸਾਲ ਦੀ ਹੋ ਚੁੱਕੀ ਹੈ। ਕਿਉਂ ਜਦੋਂ ਇਹ ਉਹੀ ਵੀਹ ਲੱਖ ਰੁਪਈਆ ਉਹਨੇ ਆਪਣੇ ਬੁਢਾਪੇ ਦੇ ਸਹਾਰੇ ਵਾਸਤੇ ਕਹਿ ਲਿਓ, ਆਪਦੀ ਜ਼ਿੰਦਗੀ ਜਿਉਣ ਵਾਸਤੇ ਰੱਖੇ ਹੋਏ ਸੀ, ਉਹੀ ਤੁਸੀਂ ਹੜੱਪ ਕਰ ਗਏ। ਜੇ ਕੱਲ ਨੂੰ ਉਸ ਬਜ਼ੁਰਗ ਨੂੰ ਕੁਝ ਹੋ ਜਾਂਦਾ ਹੈ, ਉਹਦੀ ਜ਼ਿੰਮੇਵਾਰੀ ਕ੍ਰਿਸ਼ਨ ਕੁਮਾਰ ਸੇਠ ਤੇਰੀ ਹੋਣੀ ਹੈ। ਜਾਂ ਇਹਦੀਆਂ ਦੋ ਬੇਟੀਆਂ ਨੇ ਜਿਹੜੀਆਂ ਹੌਂਕੇ ਦੇ ਨਾਲ ਕਿਸੇ ਵੀ ਗੱਲ ਦਾ ਸ਼ਿਕਾਰ ਹੋ ਸਕਦੀਆਂ ਨੇ। ਜੇ ਕੱਲ ਨੂੰ ਇਹਨਾਂ ਦੇ ਪਰਿਵਾਰ ਦੇ ਤਿੰਨੇ ਜੀਆਂ ਨੂੰ ਕੁਝ ਵੀ ਹੁੰਦਾ, ਇਹਦਾ ਜ਼ਿੰਮੇਵਾਰ ਤੂੰ ਹੋਵੇਂਗਾ। ਇਸ ਕਰਕੇ ਤੈਨੂੰ ਕਹਿੰਦੇ ਆ ਵੀ ਭਰਾਵਾ, ਤੇਰੇ ਨਾਲ ਵੱਟ ਦਾ ਰੌਲਾ ਨਹੀਂ, ਨਾ ਹੀ ਸਾਡੀ ਕੋਈ ਨਿੱਜੀ ਰੰਜਿਸ਼ ਹੈ। ਵਧੀਆ ਗੱਲ ਹੈ ਵੀ ਆ ਕੇ ਇਸ ਪਰਿਵਾਰ ਦੇ ਨਾਲ ਨਿਬੜ। ਸੋ ਭਰਾਵੋ, ਇੰਨੀਆਂ ਗੱਲਾਂ ਦੇ ਨਾਲ ਮੈਂ ਆਪਣੀ ਜਗ੍ਹਾ ਲੈਣਾ। ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਸਾਡੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਜੀ ਬਰਾਸ ਸਾਰੇ ਕਿਸਾਨਾਂ ਨੂੰ ਤੇ ਹੋਰ ਜਿਹੜੇ ਮੇਰੇ ਵੀਰ ਖੜੇ ਨੇ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਇਹ ਇਕੱਲਾ ਜਿਹੜਾ ਫੈਸਲਾ ਇਹ ਅਮਰੀਕ ਘੱਗੇ ਨੇ ਜਾਂ ਬਲਾਕ ਕਮੇਟੀ ਨੇ ਨਹੀਂ ਲਿਆ। ਇਹ ਜ਼ਿਲ੍ਹਾ ਕਮੇਟੀ ਨਾਲ ਵਿਚਾਰ ਕੇ, ਅੱਗੇ ਸੂਬਾ ਕਮੇਟੀ ਨਾਲ ਵਿਚਾਰ ਕੇ ਫੇਰ ਹੱਥ 'ਚ ਫੜਿਆ। ਇਹ ਭਰਮ ਨਾ ਪਾਲ ਲੇ ਕੋਈ ਆਪਦੇ ਮਨ 'ਚ ਵੀ ਕੋਈ ਆ ਜਿੰਦੇ ਬਲਾਕ ਪਾਤੜਾਂ ਨਹੀਂ ਲਾਤੇ, ਇਹ ਸੂਬਾ ਕਮੇਟੀ ਤੇ ਲਾਏ ਨਾ ਇੱਥੇ। ਇਸ ਵਾਸਤੇ ਸਾਰਿਆਂ ਨੂੰ ਕਹਿੰਦੇ ਆ ਵੀ ਕੋਈ ਇਹ ਭਰਮ ਨਾ ਪਾਲ ਲੇ ਕੋਈ। ਜਿਹੜੀ ਉਗਰਾਹਾਂ ਜਥੇਬੰਦੀ ਆ, ਇਹ 'ਚ ਕਿਸੇ ਦੀ ਇਕੱਲੇ ਦੀ ਕੋਈ ਨਹੀਂ ਹੈਗੀ ਵੀ ਕੋਈ ਇੱਕ ਬੰਦਾ ਹੀ ਫੈਸਲਾ ਲੈ ਲੂਗਾ। ਸਾਰਾ ਕੁਝ ਸੋਚ ਵਿਚਾਰ ਕੇ ਲੈਂਦੀ ਆ। ਇਸ ਵਾਸਤੇ ਕਹਿੰਦੇ ਆ ਵੀ ਇਹ ਜਿੰਦੇ ਉਗਰਾਹਾਂ ਜਥੇਬੰਦੀ ਦੇ ਲੱਗੇ ਹੋਏ ਨੇ, ਇਹ ਹੁਣ ਕਿਸੇ ਗੱਲ ਨਾਲ ਹੀ ਖੁੱਲਣਗੇ ਇੱਕ ਪਾਸਾ ਨਿਬੜ ਕੇ। ਹੁਣ ਮੈਂ ਸਾਡੇ ਹਰਦੇਵ ਸਿੰਘ ਜੀ ਘੱਗਾ ਜਿਹੜੇ ਜ਼ਿਲ੍ਹਾ ਆਗੂ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਆਪਣੇ ਵਿਚਾਰ ਦੱਸਣ।
ਸਤਿਕਾਰਯੋਗ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ।